ਨੀਹਾਂ ਵਿੱਚੋਂ ਲਾਲਾਂ ਦੀ ਆਵਾਜ਼ ਆਈ ਜਾਂਦੀ ਐ, ਨੀਹਾਂ ਵਿੱਚੋਂ ਲਾਲਾਂ ਦੀ ਆਵਾਜ਼ ਆਈ ਜਾਂਦੀ ਐ। ਨੀਹਾਂ ਵਿੱਚੋਂ
ਧੰਨ ਬਾਬਾ ਮੋਤੀ ਮਹਿਰਾ ਜਿਹਨੇ ਜਗਤਾ, ਉਹਨੇ ਦੁੱਧ ਬੱਚਿਆਂ ਨੂੰ ਪਿਆਇਆ, ਉਹਨੇ ਆਪਣਾ ਘਰ ਵੀ ਪਰਿਵਾਰ ਸਾਰਾ ਕਰ ਲਿਆ। ਬੱਚੇ ਪੀੜ ਦਿੱਤੇ ਕੋਹਲੂਆਂ ਦੇ ਉਹਨਾਂ ਦੇ ਵਿੱਚ। ਸਭ ਤੋਂ ਵੱਧ ਜ਼ਿਆਦਾ ਉਹਦਾ ਬੱਚਾ ਪਹਿਲਾਂ ਪੀੜਿਆ ਕੋਹਲੂ, ਫਿਰ ਉਹਦੀ ਮਾਤਾ ਤੇ ਪਿਤਾ, ਸਭ ਤੋਂ ਜ਼ਿਆਦਾ ਉਹਦਾ ਮਗਰੋਂ ਫਿਰ ਉਹਦਾ ਪਿਓ ਨੂੰ ਪੀੜਿਆ ਕੋਹਲੂ ਚ ਉਹਨਾਂ ਨੇ।
ਕਿੰਨੀ ਦਰਦ ਹੋਈ ਉਹਨੂੰ?
ਆਇਆ ਦਰਦ ਉਹਨਾਂ ਨੂੰ ਨਹੀਂ ਹੋਈ, ਦਰਦ ਸਾਨੂੰ ਹੁੰਦੀ।
ਵਾਹਿਗੁਰੂ।
ਦੀ ਆਵਾਜ਼ ਆਈ ਜਾਂਦੀ ਐ, ਨੀਹਾਂ ਵਿੱਚੋਂ ਲਾਲਾਂ ਦੀ ਆਵਾਜ਼ ਆਈ ਜਾਂਦੀ ਐ।